ਦਿਲ ਖੁਸ਼ ਹੋਇਆ ਨਾ? ਇਹ ਤੇ ਬੜੀ ਮਤਲਬ ਪਵਿੱਤਰ ਜਗ੍ਹਾ ਹੈ ਜਿੱਥੇ ਆਏ।
ਭਾਜੀ, ਭਾਜੀ, ਨਾ ਨਾ ਜੀ, ਇੱਦਾਂ ਨਾ ਕਰੋ ਬਾਈ ਜੀ। ਭਾਜੀ, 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 ਭਾਜੀ।
ਸਭ ਤੋਂ ਪਹਿਲਾਂ ਮੈਂ ਸ਼ੁਕਰਗੁਜ਼ਾਰ ਹਾਂ ਦੂਲੋ ਸਾਹਿਬ ਦਾ, ਜਿਨ੍ਹਾਂ ਨੇ ਇਸ ਮੁਕੱਦਸ ਸਥਲੀ ਦੇ ਉੱਤੇ ਇਸ ਜੜ ਦੇ ਨਾਲ ਮੈਨੂੰ ਜੋੜਿਆ। ਦੇਖੋ, ਮਾਵਾਂ ਦੀਆਂ ਕੁੱਖਾਂ ਚੋਂ ਇਨਸਾਨ ਪੈਦਾ ਹੁੰਦੇ ਆ, ਲੇਕਿਨ ਕਦੇ-ਕਦੇ ਕਿਸੇ ਮੁਕੱਦਸ ਮਾਂ ਦੀ ਕੁੱਖ ਚੋਂ ਕੋਈ ਯੁੱਗ ਪੁਰਸ਼ ਪੈਦਾ ਹੁੰਦਾ ਹੈ। ਔਰ ਯੁੱਗ ਪੁਰਸ਼ ਦਾ ਮਤਲਬ ਇਹ ਹੈ ਕਿ ਲੋਕ ਆਉਂਦੇ ਆ, ਜਾਂਦੇ ਆ, ਲੇਕਿਨ ਸੰਸਥਾ ਸਰੂਪ ਯੁੱਗ ਪੁਰਸ਼ ਪੀੜ੍ਹੀ ਦਰ ਪੀੜ੍ਹੀ ਪ੍ਰੇਰਣਾ ਦਾ ਸਰੋਤ ਬਣਿਆ ਰਹਿੰਦਾ। ਵੇਖੋ, ਗੁਰੂ ਸਾਹਿਬ ਨੇ ਜਦੋਂ ਖਾਲਸਾ ਰਚਿਆ ਤੇ ਤੁਸੀਂ ਦੇਖੋ ਉਹਦਾ ਮਕਸਦ ਕੀ ਸੀ। ਉਹਦਾ ਮਕਸਦ ਸੀ ਕਿ ਮੇਰੇ ਨਾਲ ਸਿੱਧਾ ਸੰਪਰਕ ਹੋਵੇ ਔਰ ਜ਼ਾਤ ਪਾਤ ਦਾ ਕੋਈ ਉਹ ਨਾ ਹੋਵੇ। ਭਗਵਾਨ ਰਾਮ ਨੇ ਸ਼ਬਰੀ ਮਾਈ ਦੇ ਜੂਠੇ ਬੇਰ ਖਾਧੇ। ਉਹ ਪਰੰਪਰਾ ਚਲਦੀ ਚਲਦੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਤੱਕ ਆਈ, ਜਿਨ੍ਹਾਂ ਨੂੰ ਹਰੀਜਨ ਨਾਮ ਦੇਣ ਵਾਲੇ ਮਹਾਤਮਾ ਗਾਂਧੀ ਸਾਹਿਬ ਨੇ ਇੰਚਾਰਜ ਬਣਾਇਆ ਕਨਸਟੀਟਿਊਐਂਟ ਅਸੈਂਬਲੀ ਦਾ। ਕਿੱਡਾ ਵੱਡਾ ਮਾਨ ਸਨਮਾਨ! ਔਰ ਤੁਸੀਂ ਦੇਖੋ, ਉਹਨਾਂ ਨੇ ਆਪਣਾ ਨਾਮ ਅਮਰ ਕਰਤਾ, ਕਿਉਂਕਿ ਜਿਹੜੇ ਦਬੇ ਕੁਚਲੇ, ਸਰਕਾਰਾਂ ਦਾ ਵਕਾਰ, ਸਰਕਾਰਾਂ ਦਾ ਵਜੂਦ, ਸਰਕਾਰਾਂ ਦੀ ਕਾਬਲੀਅਤ ਇੱਥੋਂ ਪਤਾ ਲੱਗਦੀ ਹੈ ਕਿ ਜਿਹੜੇ ਲੋਕ ਗਰੀਬ ਗੁਰਬੇ, ਔਰ ਅੱਜ ਅੱਸੀ ਪਰਸੈਂਟ ਇਕੋਨਮੀ ਉਹਨਾਂ ਗਰੀਬ ਗੁਰਬਿਆਂ ਦੀ ਹੈ ਜਿਹਨੂੰ ਅਸੀਂ ਇਨਫਾਰਮਲ ਇਕੋਨਮੀ ਕਹਿੰਦੇ ਹਾਂ। ਇਨਫਾਰਮਲ ਇਕੋਨਮੀ ਦਾ ਮਤਲਬ ਹੈ ਕਿ ਕੋਈ ਚਾਹ ਦੀ ਦੁਕਾਨ 'ਤੇ ਕੰਮ ਕਰਦਾ, ਉਹ ਦੋ ਸੌ ਕਮਾਉਂਦਾ, ਕੋਈ ਪੱਲੇਦਾਰ ਹੈ, ਕੋਈ ਦਿਹਾੜੀਦਾਰ ਹੈ, ਠੀਕ ਹੈ, ਕੋਈ ਛੋਟੇ ਛੋਟੇ ਕੰਮ ਕਰਦਾ, ਲੇਬਰ ਕਰਦਾ ਕਿਸਾਨਾਂ ਦੇ ਨਾਲ। ਤੁਸੀਂ ਹੈਰਾਨ ਹੋਵੋਗੇ ਕਿ ਅੱਜ ਪੰਜਾਬ 'ਚ ਕਰੀਬ ਕਰੀਬ, ਔਰ ਦੁੱਖ ਦੀ ਗੱਲ ਹੈ, ਪੈਂਤੀ ਪਰਸੈਂਟ ਆਬਾਦੀ ਮੈਂ ਕਹਿ ਸਕਦਾ, ਅੱਜ ਤੋਂ ਚੌਦਾਂ ਸਾਲ ਪਹਿਲਾਂ ਇਹ ਫਿਗਰ ਬੱਤੀ ਪਰਸੈਂਟ ਸੀ। ਦੁੱਖ ਦੀ ਗੱਲ ਕੀ ਹੈ ਕਿ ਸੈਂਸਸ ਹੀ ਨਹੀਂ ਹੋਇਆ ਪਿਛਲੇ ਪੰਦਰਾਂ ਸਾਲ ਤੋਂ। ਬੀ ਪੀ ਐਲ ਕੌਣ ਹੈ, ਬਿਲੋ ਪਾਵਰਟੀ ਲਾਈਨ ਕੌਣ ਹੈ? ਤੇਂਦੁਲਕਰ ਕਮੇਟੀ ਦੀ ਰਿਪੋਰਟ ਆਈ ਸੀ ਗਿਆਰਾਂ ਬਾਰਾਂ 'ਚ, ਜਿਨ੍ਹਾਂ ਨੇ ਬੀ ਪੀ ਐਲ ਕਮੇਟੀ ਬਣਾਈ ਸੀ ਵੀ ਇੰਨੇ ਸੈਂਤੀ ਪਰਸੈਂਟ ਲੋਕ ਹਿੰਦੁਸਤਾਨ ਦੇ ਵਿੱਚ ਗਰੀਬ ਗੁਰਬੇ ਨੇ, ਇਹਨਾਂ ਨੂੰ ਮਦਦ ਦੀ ਲੋੜ ਹੈ, ਸਬਸਿਡੀਆਂ ਦੀ ਲੋੜ ਹੈ। ਚੌਦਾਂ ਸਾਲ ਹੋ ਗਏ ਇਸ ਸਰਕਾਰ ਨੂੰ, ਇਹ ਇਹੀ ਨਹੀਂ ਦੱਸ ਸਕੇ, ਇਹਨਾਂ ਨੇ ਸੈਂਸਸ ਹੀ ਨਹੀਂ ਕਰਾਇਆ ਵੀ ਗਰੀਬ ਕੌਣ ਹੈ। ਜਦੋਂ ਤੁਹਾਨੂੰ ਇਹੀ ਨਹੀਂ ਪਤਾ ਗਰੀਬ ਕੌਣ ਹੈ, ਤੇ ਤੁਸੀਂ ਗਰੀਬ ਦਾ ਉੱਧਾਰ ਕਿਵੇਂ ਕਰੋਗੇ, ਜਦੋਂ ਤੁਸੀਂ ਇਹੀ ਨਹੀਂ ਦੱਸ ਸਕਦੇ ਵੀ ਗਰੀਬ ਕੌਣ ਹੈ? ਮੇਰਾ ਕਹਿਣ ਦਾ ਮਕਸਦ ਇਹ ਹੈ ਕਿ ਅੱਜ ਵੀ ਪੰਜਾਬ 'ਚ ਪੈਂਤੀ ਪਰਸੈਂਟ ਲੋਕ, ਜਿਨ੍ਹਾਂ ਨੂੰ ਅਸੀਂ ਦਲਿਤ ਭਰਾ ਕਹਿੰਦੇ ਹਾਂ, ਉਹ ਕਿਸਾਨੀ ਕਿੱਤੇ 'ਚ ਜੁੜੇ ਹੋਏ ਨੇ, ਉਹ ਪੱਲੇਦਾਰ ਹੋ ਸਕਦੇ ਨੇ, ਉਹ ਮਜ਼ਦੂਰ ਹੋ ਸਕਦੇ ਨੇ। ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਕਰਨ ਦੇ ਲਈ ਸਰਕਾਰਾਂ ਨੇ ਗੱਲਾਂ ਬਹੁਤ ਕੀਤੀਆਂ ਨੇ, ਪਰ ਹੈਰਾਨਗੀ ਦੀ ਗੱਲ ਹੈ ਕਿ ਪੈਂਤੀ ਪਰਸੈਂਟ ਲੋਕਾਂ ਕੋਲ ਸਿਰਫ ਦੋ ਪਰਸੈਂਟ ਜ਼ਮੀਨ ਹੈ। ਜ਼ਮੀਨ ਹੀ ਹੈ ਨਹੀਂ। ਕਈ ਬੇਘਰ ਨੇ ਜਿਨ੍ਹਾਂ ਨੂੰ ਅਸੀਂ ਘਰ ਨਹੀਂ ਦੇ ਸਕੇ। ਅੱਜ ਵੀ ਪਾਲਿਸੀਆਂ ਹੈਗੀਆਂ ਨੇ। ਕਾਂਗਰਸ ਦੀ ਸਰਕਾਰ ਨੇ ਸਭ ਤੋਂ ਵੱਡੀ ਪਾਲਿਸੀ ਮਨਰੇਗਾ ਦੇ ਰੂਪ ਦੇ ਵਿੱਚ ਸੌ ਦਿਨਾਂ ਦਾ ਰੋਜ਼ਗਾਰ ਇੱਕ ਸਾਲ ਦੇ ਵਿੱਚ ਕੱਢੀ, ਜਿਹਦਾ ਫਾਇਦਾ ਅਸੀਂ ਅਰਬਨ ਏਰੀਏ 'ਚ ਵੀ ਦੇ ਸਕਦੇ ਹਾਂ ਉਹਨਾਂ ਨੂੰ। ਔਰ ਇਹੀ ਸੱਚੀ ਸ਼ਰਧਾਂਜਲੀ ਹੈ ਕਾਂਸ਼ੀ ਰਾਮ ਜੀ ਵਰਗੇ ਬੰਦਿਆਂ ਲਈ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ, ਗਾਂਧੀ ਜੀ, ਇਹਨਾਂ ਲੋਕਾਂ ਲਈ ਜਿਹਨਾਂ ਜ਼ਾਤ ਪਾਤ ਮਿਟਾਈ ਔਰ ਸੋਸ਼ਲ ਇਕੁਆਲਿਟੀ, ਜਿਸ ਤਰ੍ਹਾਂ ਦੂਲੋ ਸਾਹਿਬ ਨੇ ਕਿਹਾ, ਸੋਸ਼ਲ ਇਕੁਆਲਿਟੀ ਦੀ ਆਵਾਜ਼ ਚੁੱਕੀ। ਤੁਸੀਂ ਦੇਖੋ, ਪ੍ਰੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਹੈ, ਮਨਰੇਗਾ ਸੌ ਦਿਨ ਦੀ ਦਿਹਾੜੀ ਦਿੰਦਾ ਹੈ, ਇਸ ਸਰਕਾਰ ਨੇ ਸਿਰਫ ਪੈਂਤੀ ਦਿਨਾਂ ਦੀ ਦਿਹਾੜੀ ਦਿੱਤੀ। ਬੱਤੀ ਲੱਖ ਜੌਬ ਕਾਰਡ ਹੈ, ਉਹਨਾਂ ਨੂੰ ਸਿਰਫ ਪੈਂਤੀ ਦਿਨਾਂ ਦੀ ਦਿਹਾੜੀ ਦਿੱਤੀ। ਇਹਨਾਂ ਚੋਂ ਪੰਜੀ ਨਹੀਂ ਇਹਨਾਂ ਦੀ ਲੱਗਣੀ। ਇਹ ਸਾਰਾ ਡਿਮਾਂਡ ਡਰਿਵਨ ਹੈ। ਤੁਸੀਂ ਪੈਸੇ ਸੈਂਟਰ ਦੀ ਸਰਕਾਰ ਤੋਂ ਲੈਣੇ ਆ ਤੇ ਤੁਸੀਂ ਜਿੰਨੇ ਮਰਜ਼ੀ ਲੋਕਾਂ ਨੂੰ ਸੌ ਦਿਨ ਦੀ ਦਿਹਾੜੀ ਦਿਓ। ਬਲਕਿ ਇਹ ਅਰਬਨ ਏਰੀਆਜ਼ 'ਚ ਵੀ ਇਹ ਜਿਹੜੀ ਪ੍ਰਥਾ ਹੈ ਸ਼ੁਰੂ ਹੋਣੀ ਚਾਹੀਦੀ ਹੈ। ਨੰਬਰ ਦੋ, ਤਿੰਨ ਮਰਲੇ ਪਲਾਟ, ਤਿੰਨ ਤੋਂ ਚਾਰ ਮਰਲੇ ਪਲਾਟ ਜਿਹੜੇ ਪਿੰਡਾਂ ਦੇ ਵਿੱਚ ਪੋਲੀਟੀਸ਼ੀਅਨਾਂ ਨੇ ਜ਼ਮੀਨਾਂ ਦੱਬੀਆਂ, ਅੱਜ ਸ਼ਾਮਲਾਟ ਦੀ ਚਾਹੇ ਜ਼ਮੀਨ ਹੋਵੇ, ਚਾਹੇ ਉਹਨਾਂ ਨੂੰ ਇੱਕ ਤਿਹਾਈ ਤੁਸੀਂ ਠੇਕੇਦਾਰ ਠੇਕੇ 'ਤੇ ਜ਼ਮੀਨ ਦੇ ਦਿਓ, ਚਾਹੇ ਉਹਨਾਂ ਨੂੰ ਤੁਸੀਂ ਚਾਰ ਮਰਲੇ ਦੇ ਕੇ ਘਰ ਦੇ ਕੇ ਸਥਾਪਿਤ ਕਰ ਦਿਓ। ਵੇਖੋ, ਕਿਸਾਨ ਦੀ ਗੱਲ ਹੋਵੇ, ਮਜ਼ਦੂਰ ਦੀ ਗੱਲ ਹੋਵੇ, ਛੋਟੇ ਵਪਾਰੀ ਦੀ ਗੱਲ ਹੋਵੇ, ਅੱਜ ਦੌਲਤ ਇੱਕ ਪਰਸੈਂਟ ਲੋਕਾਂ ਤੱਕ ਸੀਮਤ ਹੈ ਔਰ ਜਿਹੜਾ ਅੱਸੀ ਪਰਸੈਂਟ ਗਰੀਬ, ਅਪਰ ਮਿਡਲ ਕਲਾਸ, ਨੱਬੇ ਪਚਾਨਵੇਂ ਪਰਸੈਂਟ ਲੋਕ ਨੇ, ਇਹਨਾਂ ਨੂੰ ਹਿੱਸੇਦਾਰ ਨਹੀਂ ਬਣਾਇਆ ਜਾ ਰਿਹਾ, ਇਹਨਾਂ ਨੂੰ ਪਾਰਟਨਰ ਨਹੀਂ ਬਣਾਇਆ ਜਾ ਰਿਹਾ। ਸਰਕਾਰ ਦੀ ਜਿਹੜੀ ਰਾਜਸਿਕ ਤਾਕਤ ਹੈ ਉਹਨਾਂ ਦੇ ਪੁਨਰ ਉਤਥਾਨ ਦੇ ਲਈ ਗਰੀਬਾਂ ਦੇ, ਉਹ ਸਹੀ ਤਰੀਕੇ ਦੇ ਨਾਲ ਇਸਤੇਮਾਲ ਨਹੀਂ ਹੋ ਰਹੀ। ਧਨ ਦੌਲਤ ਇੱਕ ਪਰਸੈਂਟ ਔਰ ਨੱਬੇ ਪਰਸੈਂਟ ਲੋਕ, ਜਿਸ ਤਰ੍ਹਾਂ ਦੂਲੋ ਸਾਹਿਬ ਨੇ ਕਿਹਾ ਕਿ ਉਹ ਇੱਕ ਪਰਸੈਂਟ ਲੋਕ ਮਾਫੀਆ ਚਲਾਉਂਦੇ ਆ, ਸੂਬੇ ਦਾ ਖਜ਼ਾਨਾ ਖਾ ਜਾਂਦੇ ਆ ਸੱਠ ਸੱਤਰ ਹਜ਼ਾਰ ਕਰੋੜ, ਤੇ ਸਰਕਾਰਾਂ ਨੂੰ ਫਿਰ ਕਰਜ਼ਿਆਂ ਦੇ ਉੱਤੇ ਚਲਾਉਂਦੇ ਆ। ਇਹ ਗਰੀਬ ਦਬੇ ਕੁਚਲਿਆਂ ਨੂੰ ਜਿੱਦਣ ਕੋਈ ਸਰਕਾਰ ਮਕਾਨ ਦੇਣ ਜੋਗੀ ਹੋ ਜੂ ਔਰ ਕੁਛ ਨਹੀਂ ਲੱਗਦਾ। ਤੁਸੀਂ ਇਹ ਦੇਖ ਲਓ ਕਿ ਜੇ ਸ਼ਹਿਰਾਂ ਦੇ ਵਿੱਚ ਵੀ ਪੰਜ ਲੱਖ ਲੋਕ ਨੇ ਨਾ, ਤੇ ਕਰੀਬ ਕਰੀਬ ਢਾਈ ਹਜ਼ਾਰ ਕਰੋੜ ਰੁਪਈਆ ਚਾਹੀਦਾ ਤੇ ਇਕੱਲੇ ਰੇਤੇ 'ਚੋਂ ਪੰਜ ਸੱਤ ਹਜ਼ਾਰ ਕਰੋੜ ਰੁਪਏ ਦੀ ਆਮਦਨ ਹੈ। ਇਹ ਜਿਹੜਾ ਮਾਫੀਆ ਚਲਾਉਂਦੇ ਆ, ਇਹ ਡਿਸਟਿਲਰੀਆਂ ਤੋਂ, ਇਹ ਐਕਸਾਈਜ਼ ਤੋਂ, ਇਹ ਸਮਗਲਿੰਗ ਕਰਕੇ ਸ਼ਰਾਬ ਦੀ, ਇਹ ਡਿਸਟਿਲਰੀਆਂ 'ਚ ਗੰਦੀ ਸ਼ਰਾਬ ਵੇਚ ਕੇ ਇਹ ਜਿਹੜੇ ਚਾਲੀ ਪੰਜਾਹ ਹਜ਼ਾਰ ਕਰੋੜ ਰੁਪਈਏ ਕਾਰਟਲਾਂ ਦੇ ਵਿੱਚ ਜਾਂਦੇ ਆ, ਕਾਰਟਲ ਬਣੇ ਹੋਏ ਨੇ, ਠੇਕੇਦਾਰੀਆਂ ਦੇ ਥੱਲੇ ਚੀਫ ਮਿਨਿਸਟਰ ਦਬੇ ਹੋਏ ਨੇ। ਇਹ ਅਗਰ ਪੈਸੇ ਰਿਕਵਰ ਕਰਕੇ ਅਸੀਂ ਇਹਨਾਂ ਗਰੀਬਾਂ ਤੱਕ ਪਹੁੰਚਾ ਸਕੀਏ ਤੇ ਮੈਂ ਸਮਝਦਾ ਕਿ ਇਹ ਸੱਚੀ ਸ਼ਰਧਾਂਜਲੀ ਹੈ ਬਾਊ ਕਾਂਸ਼ੀ ਰਾਮ ਜੀ। ਦੇਖੋ, ਸੋਚ ਵਿਚਾਰ ਬੰਦੇ ਨੂੰ ਇਹ ਬਣਾਉਂਦੇ ਆ। ਬੰਦਾ ਕੋਈ ਚੰਗਾ ਨਹੀਂ ਮਾੜਾ ਨਹੀਂ, ਉਹਦੀ ਸੋਚ ਤੇ ਉਹਦੇ ਵਿਚਾਰ। ਦੇਖੋ,
ਕਾਫੀ ਮਜ਼ਾਕੀਆ ਤਰੀਕੇ ਦੇ ਨਾਲ।
ਇਸ ਤਰ੍ਹਾਂ ਹੈ ਕਿ ਕਿਸੇ ਨੂੰ ਗਾਲਾਂ ਕੱਢਣ ਨਾਲ ਕੋਈ ਗੰਦਾ ਹੋ ਜਾਂਦਾ, ਕਿਸੇ ਨਾਲ ਤੂੰ ਤੂੰ ਮੈਂ ਮੈਂ ਕਰਨ ਨਾਲ ਗਰੀਬਾਂ ਦਾ ਉੱਥਾਨ ਹੋ ਜਾਂਦਾ। ਇਹਦਾ ਭਲਾ ਦੱਸੋ ਕਿਹਨੂੰ ਹੁੰਦਾ? ਕੁਛ ਨਹੀਂ ਹੈ। ਇਹ ਧਿਆਨ ਭਟਕਾਊ ਤਰੀਕੇ ਨੇ। ਜਦੋਂ ਪੱਲੇ ਕੁਛ ਨਹੀਂ, ਗਰੀਬਾਂ ਦਾ ਦਿਖਾਉਣ ਨੂੰ ਕੁਛ ਨਹੀਂ, ਹਜ਼ਾਰ ਰੁਪਈਏ ਬੀਬੀਆਂ ਲਈ ਨਹੀਂ ਹੈ, ਹੈਂ ਛੱਤੀ ਹਜ਼ਾਰ ਬੰਦਿਆਂ ਨੂੰ ਨੌਕਰੀ ਦੇਣ ਨੂੰ ਉਹ ਜਿਹੜੇ ਵਾਅਦੇ ਕੀਤੇ ਸੀ ਉਹ ਹੈ ਨਹੀਂ। ਜਦੋਂ ਪੀ ਪੀ ਏ ਕੈਂਸਲ ਨਹੀਂ ਹੋਏ, ਜਦੋਂ ਓਲਡ ਪੈਨਸ਼ਨ ਸਕੀਮ ਦਿੱਤੀ ਨਹੀਂ ਗਈ, ਠੀਕ ਹੈ ਕਿ ਨਹੀਂ, ਜਦੋਂ ਪਲੈਨਿੰਗ ਕਮਿਸ਼ਨ ਦਾ ਜਿਹੜਾ ਟੀ ਏ ਡੀ ਏ ਸੀ EMPLOYEEਆਂ ਨੂੰ ਦਿੱਤਾ ਨਹੀਂ ਗਿਆ, ਜਿਹੜੇ ਫੁੱਲ ਸਿੱਟਦੇ ਸੀ ਉਹ ਕੱਢਦੇ ਆ ਕਿਲੋ ਕਿਲੋ ਦੀ ਗਾਲ। ਤੇ ਫਿਰ ਜਦੋਂ ਵਿਧਾਨ ਸਭਾ 'ਚ ਜਾਂਦੇ ਆ, ਉੱਥੇ ਇੱਕ ਦੂਜੇ ਨਾਲ ਤੂੰ ਤੂੰ ਮੈਂ ਮੈਂ ਕਰਕੇ ਇੱਕ ਮੱਛੀ ਮਾਰਕੀਟ ਦਾ ਸੀਨ ਕ੍ਰੀਏਟ ਕੀਤਾ ਜਾਂਦਾ ਹੈ ਔਰ ਅਸਲੀ ਮੁੱਦਿਆਂ ਤੋਂ ਭਟਕਾਇਆ ਜਾਂਦਾ ਹੈ। ਨਾ ਤੇ ਪਹਿਲਾਂ ਕੋਈ ਭਟਕਾ ਸਕਿਆ। ਪੰਜਾਬ ਦੀ ਜਨਤਾ ਬਹੁਤ ਸਿਆਣੀ ਹੈ, ਉਹ ਪਾਲਿਸੀਆਂ ਨੂੰ ਵੋਟਾਂ ਪਾਉਣਗੇ। ਤੇ ਇਹ ਬੇਵਕੂਫ ਬਣਾ ਕੇ ਲੋਕਾਂ ਦਾ, ਉਹਨਾਂ ਨੂੰ ਝੂਠ ਵੇਚ ਕੇ, ਝੂਠੇ ਸੁਪਨੇ ਦਿਖਾ ਕੇ ਤੁਸੀਂ ਇੱਕ ਵਾਰ ਤਾਂ ਵੋਟਾਂ ਲੈ ਲਓਗੇ, ਪਰ ਇਹਨੂੰ ਬਰਕਰਾਰ ਨਹੀਂ ਰੱਖ ਸਕਦੇ। ਕਿਰਦਾਰ ਦੇਖਣਗੇ ਲੋਕ, ਇਮੇਜ ਦੇਖਣਗੇ ਲੋਕ, ਕ੍ਰੈਡੀਬਿਲਿਟੀ ਦੇਖਣਗੇ ਲੋਕ, ਧੰਦਾ ਕਰਨ ਵਾਲਿਆਂ ਨੂੰ ਚਿੱਪੜ ਦੇਣਗੇ ਲੋਕ। ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਰਾਜਨੀਤੀ ਇਹ ਇਹੋ ਜਿਹੇ ਲੋਕਾਂ ਦੇ ਲਈ ਇੱਕ ਮਿਸ਼ਨ ਸੀ। ਉਸ ਮਿਸ਼ਨ ਨੂੰ ਮੈਂ, ਦੂਲੋ ਸਾਹਿਬ, ਹੋਰ ਕਿੰਨੇ ਹੀ ਲੋਕ ਨੇ ਜਿਹੜੇ ਪੋਲਿਟਿਕਸ 'ਚ ਇਮਾਨਦਾਰ ਨੇ, ਜਿਨ੍ਹਾਂ ਦਾ ਈਮਾਨ ਅੱਜ ਵੀ ਜਿਉਂਦਾ ਜਾਗਦਾ। ਅਸੀਂ ਉਸ ਮਿਸ਼ਨ ਨੂੰ ਲੈ ਕੇ ਅੱਗੇ ਤੁਰਨਾ ਹੈ ਔਰ ਪੋਲਿਟਿਕਸ ਨੂੰ ਪ੍ਰੋਫੈਸ਼ਨ ਨਹੀਂ ਬਣਨ ਦੇਣਾ। ਇਹ ਜਿੰਨੇ ਧੰਦਾ ਕਰਦੇ ਆ, ਇਸ ਸਿਸਟਮ ਨੂੰ ਪ੍ਰੋਟੈਕਟ ਕਰ ਰਹੇ ਆ, ਇਹ ਬਿਜ਼ਨਸ ਵਾਲੇ ਲੋਕ ਨੇ। ਰਾਜਾ ਅਗਰ, ਇਹ ਤੁਹਾਡੇ ਚੀਫ ਮਿਨਿਸਟਰ ਲਈ ਹੈ, ਰਾਜਾ ਅਗਰ ਬਣ ਜੇ ਨਾ ਵਪਾਰੀ ਤੇ ਮੈਨੇਜਰ ਇਨ ਚੀਫ ਮਾਫੀਏ ਦਾ, ਚਾਹੇ ਉਹ ਕੇਬਲ ਵਾਲਾ ਹੋਵੇ, ਉਹਨਾਂ ਤੋਂ ਕਮਿਸ਼ਨਾਂ ਲੈਂਦਾ ਹੋਵੇ, ਚਾਹੇ ਉਹ ਸ਼ਰਾਬ ਵੇਚਣ ਵਾਲੀ ਗੱਲ ਹੋਵੇ, ਚਾਹੇ ਉਹ ਰੇਤੇ ਦੀ ਟਰਾਲੀ ਜਿਹੜੀ ਤਿੰਨ ਹਜ਼ਾਰ ਦੀ ਵਿਕਦੀ ਸੀ ਅੱਜ ਬਾਈ ਹਜ਼ਾਰ ਦੀ ਵਿਕਦੀ ਹੈ। ਰਾਜਾ ਅਗਰ ਬਣ ਜੇ ਵਪਾਰੀ ਤੇ ਜਨਤਾ ਬਣੂ ਭਿਖਾਰੀ। ਦੀ ਫਰੀਡਮ ਨੂੰ ਕੋਈ ਰੋਕ ਹੀ ਨਹੀਂ ਸਕਦਾ। ਮੈਂ ਪ੍ਰੈਸ ਦੀ ਤਾਕਤ ਬਾਰੇ ਇੰਨਾ ਹੀ ਕਹਿਣਾ ਕਿ ਜਿਉਂਦੇ ਆਦਮੀ ਨੂੰ ਕਬਰ 'ਚ ਧੱਕ ਸਕਦੇ ਤੇ ਜਿਹੜਾ ਕਬਰ 'ਚ ਪਿਆ ਹੋਵੇ ਨਾ, ਉਹਨੂੰ ਫੂਕ ਮਾਰ ਕੇ ਜਿਉਂਦਾ ਕਰ ਸਕਦੇ। ਇੰਨੀ ਤਾਕਤ ਹੈ ਪ੍ਰੈਸ ਦੇ ਵਿੱਚ। ਤੁਸੀਂ ਆਪਣੀ ਤਾਕਤ ਨੂੰ ਸਮਝੋ। ਕੌਣ ਪਠਾਨ ਮਾਜਰਾ, ਇੱਥੇ ਕਿੰਨੇ ਹੀ ਇਹੋ ਜਿਹੇ ਆਏ ਤੇ ਕਿੰਨੇ ਹੀ ਗਏ।
ਸਮਝਦਾ ਕਿ ਕਾਸ਼ੀ ਦੀ ਬਾਬੂ ਕਾਸ਼ੀ ਰਾਮ ਜੀ ਦੀ ਜਨਮ ਸਥਲੀ 'ਤੇ ਅਸੀਂ ਆਏ ਹਾਂ ਔਰ ਖਾਸ ਤੌਰ 'ਤੇ ਜਦੋਂ ਕਿ ਉਹਨਾਂ ਦਾ ਪੰਦਰਾਂ ਮਾਰਚ ਨੂੰ ਜਨਮ ਦਿਨ ਵੀ ਮਨਾਉਣਾ ਮਨਾਉਣ ਮਨਾ ਰਹੇ ਨੇ ਸਾਰੇ। ਇੱਕ ਇਹ ਇਤਿਹਾਸਕ ਜਗ੍ਹਾ ਹੈ ਔਰ ਇਹ ਇਤਿਹਾਸਕ ਜਗ੍ਹਾ ਇਸ ਕਰਕੇ ਮੈਂ ਕਹਿ ਰਿਹਾ ਕਿ ਡਾਕਟਰ ਅੰਬੇਦਕਰ ਸਾਹਿਬ ਤੋਂ ਬਾਅਦ ਜੇ ਹਿੰਦੁਸਤਾਨ ਦੇ ਹਜ਼ਾਰਾਂ ਨਹੀਂ ਲੱਖਾਂ ਕਰੋੜਾਂ ਕਹਿ ਸਕਦੇ ਹਾਂ ਗਰੀਬ ਲੋਕਾਂ ਦੇ ਜਿਹੜੇ ਛੂਆਛਾਤ ਦਾ ਸ਼ਿਕਾਰ ਰਹੇ, ਦਰਿੱਦਰਤਾ ਦਾ ਰਹੇ, ਬੇਨਾ ਬਰਾਬਰੀ ਦਾ, ਸੋਸ਼ਲੀ, ਇਕਨੋਮਿਕਲੀ, ਪੋਲੀਟੀਕਲੀ ਜਿਹੜੇ ਲੋਕਾਂ ਨੂੰ ਨਕਾਰਿਆ ਜਾਂਦਾ ਸੀ, ਬਾਬਾ ਸਾਹਿਬ ਤੋਂ ਬਾਅਦ ਜੇ ਕੋਈ ਇਸ ਹਿੰਦੁਸਤਾਨ ਦੀ ਧਰਤੀ 'ਤੇ, ਇਸ ਦੁਨੀਆ ਦੀ ਧਰਤੀ 'ਤੇ ਕੋਈ ਪੈਦਾ ਹੋਇਆ ਹੈ ਤਾਂ ਉਹ ਬਾਬੂ ਕਾਸ਼ੀ ਰਾਮ ਸੀ। ਅਸੀਂ ਨੈਲਸਨ ਮੰਡੇਲਾ ਦੀ ਗੱਲ ਕਰਦੇ ਹਾਂ ਕਿ ਉਹਨਾਂ ਨੇ ਸਾਊਥ ਅਫਰੀਕਾ ਦੇ ਵਿੱਚ ਉਹਨਾਂ ਗਰੀਬ ਲੋਕਾਂ ਦੀ ਆਵਾਜ਼ ਬਣ, ਇਸੇ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਇਹਨਾਂ ਲੋਕਾਂ ਦੀ ਆਵਾਜ਼ ਜੇ ਕੋਈ ਬਣ ਕੇ ਆਇਆ ਤਾਂ ਬਾਬੂ ਕਾਸ਼ੀ ਰਾਮ ਜੀ।
ਉਹਨਾਂ ਨੂੰ ਇੱਥੇ ਆ ਕੇ ਨਤਮਸਤਕ ਕਰਨ ਆਏ ਹਾਂ। ਸਿੱਧੂ ਸਾਹਿਬ ਸਪੈਸ਼ਲ ਤੌਰ 'ਤੇ ਆਏ ਹੈ ਔਰ ਮੈਂ ਤਾਂ ਤਕਰੀਬਨ ਆਉਂਦਾ ਵੀ ਰਿਹਾ ਔਰ ਮੈਂ ਤਾਂ ਉਹਨਾਂ ਦੀ ਯਾਦ ਦੇ ਵਿੱਚ ਇੱਕ ਇੱਥੇ ਭਵਨ ਵੀ ਬਣਾਇਆ ਹੈ ਔਰ ਆਦਰਸ਼ ਗ੍ਰਾਮ ਦੇ ਤੌਰ 'ਤੇ ਮੈਂਬਰ ਪਾਰਲੀਮੈਂਟ ਉਹਨਾਂ ਦਾ ਪਿੰਡ ਆਦਰਸ਼ ਟੀਮ 'ਚ ਵਿੱਚ ਵੀ ਲਿਆ, ਜਿੱਥੇ ਸਕੂਲ ਔਰ ਦੂਸਰੀ ਡਿਵੈਲਪਮੈਂਟ ਕਰਾਈ। ਪਰ ਮੈਂ ਇਹ ਕਹਿ ਸਕਦਾ ਜੀ, ਜੇ ਅੱਜ ਇਸ ਮੁਲਕ 'ਚ ਇੱਕ ਘਾਟ ਮਹਿਸੂਸ ਅਸੀਂ ਕਰਦੇ ਹਾਂ, ਜਦੋਂ ਲੋਕ ਰਾਜ ਆ, ਲੋਕ ਰਾਜ ਦੇ ਵਿੱਚ ਮੈਂ ਪੋਲੀਟੀਕਲੀ ਵੀ ਕਹਿੰਦਾ ਔਰ ਹਰ ਖੇਤਰ ਦੇ ਵਿੱਚ ਇਕਨੋਮਿਕਲੀ ਵੀ, ਰਿਲੀਜੀਅਸਲੀ ਵੀ, ਅੱਜ ਵੀ ਇਸ ਮੁਲਕ ਦੇ ਵਿੱਚੋਂ ਜਿਹਨੂੰ ਰਾਮ ਰਾਜ ਦੀਆਂ ਗੱਲਾਂ ਕਰਨ ਵਾਲੇ ਨੂੰ ਮੈਂ ਜ਼ਰੂਰ ਕਹਾਂਗਾ ਤੁਹਾਡੇ ਜ਼ਰੀਏ ਕਿ ਰਾਮ ਰਾਜ ਉਹ ਚਾਹੀਦਾ ਜਿੱਥੇ ਬਰਾਬਰਤਾ ਹੋਵੇ, ਸਾਰਿਆਂ ਨੂੰ ਇੱਕੋ ਜਿਹੇ ਅਧਿਕਾਰ ਹੋਏ। ਇੱਥੇ ਬੇਗਮਪੁਰਾ ਦੀ ਗੱਲ ਕਰਦਾ, ਬਾਬਾ ਰਵਿਦਾਸ ਮਹਾਰਾਜ ਨੇ ਬੇਗਮਪੁਰਾ ਦੀ ਗੱਲ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲਨ ਸਭ ਕੋ ਅੰਨ, ਛੋਟ ਬੜੇ ਸਮ ਬਸੇ ਰਵਿਦਾਸ ਰਹੇ ਫੁਰਸਤ। ਇਹ ਸੋਸ਼ਲਿਜ਼ਮ ਦੀ ਗੱਲ ਜਿਹੜੀ ਸੀ ਉਹ ਬਾਬਾ ਸਾਹਿਬ ਨੇ ਵੀ ਅਡਾਪਟ ਕੀਤੀ ਔਰ ਉਹਦੇ ਬਾਅਦ ਬਾਬੂ ਕਾਂਸ਼ੀ ਰਾਮ ਨੇ। ਕਾਸ਼ ਉਹਨਾਂ ਦੀ ਉਹ ਸਾਤੋਂ ਇਸ ਦੁਨੀਆ ਤੋਂ ਰੁਖਸਤ ਅਰਲੀ ਚਲੇ ਗਏ। ਇੱਕ ਘਾਟ ਮਹਿਸੂਸ ਕਰਦੇ ਆ ਪੰਜਾਬ ਹਿੰਦੁਸਤਾਨ ਦੇ ਗਰੀਬ ਲੋਕ, ਪਿਛੜੇ ਲੋਕ, ਉਹ ਇਹ ਜਿਹੜੇ ਇਹ ਮਹਾਂਪੁਰਸ਼ ਤੇ ਇੱਕ ਕੇਵਲ ਸ਼ਡਿਊਲ ਕਾਸਟਾਂ ਦੇ ਲੀਡਰ ਨਹੀਂ ਸੀ, ਇਹ ਜਿਹੜੇ ਸੋਸ਼ਲੀ, ਪੋਲੀਟੀਕਲੀ, ਇਕਨੋਮਿਕਲੀ ਡਿਪਰਾਈਵਡ ਲੋਕ ਸੀ ਉਹਨਾਂ ਦੀ ਨੁਮਾਇੰਦਗੀ ਕਰਦੇ। ਬੇਸ਼ੱਕ ਪੈਦਾ ਸ਼ਡਿਊਲ ਕਾਸਟਾਂ 'ਚ ਹੋਏ, ਚਾਹੇ ਨਾਮਦੇਵ ਜੀ ਕਹਿ ਲਓ, ਚਾਹੇ ਤੁਸੀਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿ ਲਓ, ਭਗਤ ਸੈਨ ਭਗਤ ਜੀ ਕਹਿ ਜੀ, ਇਹ ਉਸ ਟਾਈਮ ਦੇ ਸਮਾਜ ਸੁਧਾਰਕ ਤੇ ਅੱਜ ਅਸੀਂ ਉਹਨਾਂ ਨੂੰ ਰੱਬ ਮੰਨਦੇ ਹਾਂ। ਅੱਜ ਡਾਕਟਰ ਅੰਬੇਦਕਰ ਦੀ ਦੁਨੀਆ ਦੇ ਵਿੱਚ ਯੂ ਐਨ ਓ ਦੇ ਵਿੱਚ ਵੀ ਤਸਵੀਰਾਂ ਲੱਗਦੀਆਂ, ਬਾਬੂ ਕਾਸ਼ੀ ਰਾਮ ਦੇ ਵਿੱਚ ਕੰਟਰੀ ਇਸ ਮੁਲਕ ਦੇ ਵਿੱਚ ਬੁੱਤ ਲੱਗਦੇ ਜਾ ਰਹੇ ਨੇ। ਪਰ ਅਸੀਂ ਮਹਿਸੂਸ ਅੱਜ ਇਸ ਹਿੰਦੁਸਤਾਨ ਦਾ ਜਿਹੜਾ ਗਰੀਬ ਲੋਕ ਹੈ, ਸਪੈਸ਼ਲੀ ਦਲਿਤ, ਉਹ ਬੇਸਹਾਰਾ ਸਮਝਦਾ, ਲੀਡਰ ਰਹਿਤ। ਔਰ ਜਿਹੜੇ ਸਾਡੇ ਮੌਜੂਦਾ ਲੀਡਰ ਨੇ, ਜਿਹੜੇ ਰਿਜ਼ਰਵੇਸ਼ਨ ਤੋਂ M P, M L A, minister ਬਣਦੇ ਨੇ, ਉਹ ਬਣ ਤਾਂ ਜ਼ਰੂਰ ਗਏ, ਪਰ ਉਹ ਡਾਕਟਰ ਅੰਬੇਦਕਰ ਨਾਲ ਵੀ ਧੋਖਾ ਕਰਦੇ ਨੇ ਔਰ ਫਿਰ ਹਿੰਦੁਸਤਾਨ ਦੇ ਲੋਕਾਂ ਨਾਲ ਵੀ ਕਰ ਰਹੇ ਨੇ, ਕਿਉਂਕਿ ਰਿਜ਼ਰਵੇਸ਼ਨ 'ਤੇ ਜਿੱਤ ਕੇ ਬੜੇ ਬੜੇ ਅਹੁਦੇ ਪਾ ਕੇ ਉਹਨਾਂ ਦੀ ਨੁਮਾਇੰਦਗੀ ਨਹੀਂ ਕਰਦੇ। ਇਹ ਬੜੀ ਘਾਟ ਅੱਜ ਜ਼ਰੂਰਤ ਹੈ। ਮੈਂ ਇਸ ਪਵਿੱਤਰ ਜਗ੍ਹਾ 'ਤੇ ਜ਼ਰੂਰ ਇਹ ਪਰਮਾਤਮਾ ਅੱਗੇ ਵੀ ਕਹਾਂਗਾ ਕਿ ਇੱਕ ਨਵਾਂ ਕੋਈ ਕੋਈ ਹੋਰ ਕਾਸ਼ੀ ਰਾਮ ਇਸ ਮੁਲਕ 'ਚ ਪੈਦਾ ਹੋਵੇ, ਤਾਂ ਕਿ ਅਸੀਂ ਜਿਹੜੇ ਲੀਡਰਲੈਸ ਲੋਕ ਹੈ ਉਹ ਉਹਨਾਂ ਦੀ ਨੁਮਾਇੰਦਗੀ ਕਰਨ। ਔਰ ਸਿੱਧੂ ਸਾਹਿਬ ਵੀ ਆਏ ਹੈ ਔਰ ਇਹਨਾਂ ਦੇ ਮਨ 'ਚ ਵੀ ਦਰਦ ਸੀ ਗਰੀਬਾਂ ਲਈ ਕਿ ਮੈਂ ਜ਼ਰੂਰ ਦਰਸ਼ਨ ਕਰਨੇ ਆਏ ਜੇ ਮਹਾਂਪੁਰਸ਼ਾਂ ਦੇ ਜਨਮ ਸਥਲੀ ਦੇ। ਵੈਸੇ ਤਾਂ ਪੋਲੀਟੀਕਲੀ ਅਸੀਂ ਦੇਖਿਆ ਹੈ ਕਿ ਪਾਰਲੀਮੈਂਟ 'ਚ ਤਾਂ ਇਹ ਮਿਲਦੇ ਵੀ ਰਹੇ ਹੋਣਗੇ ਉਹਨਾਂ ਨੂੰ, ਪਰ ਮੈਂ ਇਹ ਕਹਿ ਸਕਦਾ ਇਹਨਾਂ ਦੀ ਵੀ ਸੋਚ ਹੈ, ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਇਹ ਬੀੜਾ ਲੈ ਕੇ ਚੱਲੇ ਨੇ, ਇਹਨਾਂ ਦਾ ਆਪਣਾ ਏਜੰਡਾ ਹੈ, ਜਿਹਨੂੰ ਸੋਸ਼ਲਿਜ਼ਮ ਦਾ ਕਹਿ ਸਕਦੇ ਹਾਂ, ਸਮਾਜਵਾਦ ਦਾ ਏਜੰਡਾ ਹੈ, ਨਾ ਬਰਾਬਰੀ ਦੂਰ ਕਰਨ ਦਾ ਏਜੰਡਾ ਹੈ ਔਰ ਪੋਲੀਟੀਕਲ ਕਰਪਸ਼ਨ ਬੰਦ ਕਰਨ ਦਾ ਏਜੰਡਾ ਹੈ। ਉਹ ਏਜੰਡੇ ਬਾਰੇ ਤਾਂ ਉਹ ਇਹ ਖੁਦ ਦੱਸਣਗੇ। ਮੈਂ ਇਸ ਜਨਮ ਥਲੀ 'ਤੇ ਭੈਣ ਜੀ ਸਵਰਨ ਕੌਰ ਜੀ, ਉਹਨਾਂ ਦੇ ਛੋਟੇ ਭੈਣ ਨੇ, ਭਤੀਜਾ ਹੈ, ਪਰਿਵਾਰ ਹੈ ਉਹਨਾਂ ਦਾ। ਮੈਂ ਇਹਨਾਂ ਦਾ ਸਿੱਧੂ ਸਾਹਿਬ ਦਾ ਇੱਥੇ ਆਉਣ 'ਤੇ ਪਰਿਵਾਰ ਵੱਲੋਂ, ਮੈਂ ਵੀ ਪਰਿਵਾਰ ਦੇ ਨਾਲ ਜੁੜਿਆ, ਬਾਬੂ ਕਾਸ਼ੀ ਰਾਮ ਨਾਲ ਮੇਰਾ ਬਹੁਤ ਸਨੇਹ ਰਿਹਾ ਔਰ ਕਿਸੇ ਟਾਈਮ ਮੈਨੂੰ ਵੀ ਉਹ ਇਸ ਆਪਣੀ ਪਾਰਟੀ 'ਚ ਲਿਜਾਣਾ ਚਾਹੁੰਦੇ ਤੇ, ਪਰ ਅਸੀਂ ਉਹਨਾਂ ਨੇ ਮੇਰੇ ਬਾਰੇ ਸੋਚਿਆ। ਮੈਂ ਬਹੁਤ ਕਈ ਵਾਰੀ ਕਹਿਣਾ ਹੁੰਦਾ ਕਿ ਉਹ ਅੱਛੇ ਆਦਮੀ ਸੀ, ਪਰ ਅਸੀਂ ਉਸੇ ਸੋਚ ਨੂੰ ਲੈ ਕੇ, ਬਾਬੂ ਕਾਸ਼ੀ ਰਾਮ ਦੀ ਸੋਚ, ਅੰਬੇਦਕਰ ਦੀ ਸੋਚ ਨੂੰ ਲੈ ਕੇ ਅੱਜ ਵੀ ਇਸ ਡੈਮੋਕ੍ਰੇਸੀ ਸਿਸਟਮ ਦੇ ਵਿੱਚ ਜਿਹੜਾ ਕਿ ਕਰਪਟ ਹੋ ਚੁੱਕਿਆ, ਜਿਹਤੇ ਕੋਈ ਆਸ ਨਹੀਂ, ਅੱਜ ਇਸ ਪੰਜਾਬ 'ਚ ਮੈਂ ਕਹਿ ਸਕਦਾ ਕਿ ਚੰਗੇ ਲੀਡਰਾਂ ਦੀ ਜ਼ਰੂਰਤ ਹੈ ਜਿਹੜੇ ਲੋਕਾਂ ਦੀ ਨੁਮਾਇੰਦਗੀ ਕਰਨ। ਔਰ ਸਿੱਧੂ ਸਾਹਿਬ ਨੇ ਬੇੜਾ ਚੱਕਿਆ, ਪਰਮਾਤਮਾ ਕਰੇ ਇਹਨਾਂ ਨੂੰ ਸ਼ਕਤੀ ਮਿਲੇ ਔਰ ਤੁਹਾਡਾ ਸਾਥ ਮਿਲੇ ਪੰਜਾਬ ਦੇ ਲੋਕਾਂ ਦਾ, ਤਾਂ ਕਿ ਜਿਹੜਾ ਨਿਗਾਰ ਆਇਆ ਇਸ ਸਿਆਸਤ ਦੇ ਵਿੱਚ, ਹਰ ਤਰ੍ਹਾਂ ਦਾ ਮਾਫੀਆ ਟਾਈਪ ਲੋਕ ਆਏ ਨੇ, ਬਿਜ਼ਨਸ ਜਿਨ੍ਹਾਂ ਨੇ ਬਣਾ ਲਿਆ ਇਸ ਇਸ ਸਿਆਸਤ ਨੂੰ, ਪਰਮਾਤਮਾ ਉਹਨਾਂ ਨੂੰ ਸਦਬੁੱਧੀ ਦੇਵੇ ਔਰ ਪੰਜਾਬ ਦੇ ਲੋਕ ਤਾਂ ਫੈਸਲਾ ਹਮੇਸ਼ਾ ਚੰਗਾ ਹੀ ਕਰਦੇ ਨੇ। ਜਿਹੜਾ ਬਦਲਾਅ ਲਿਆਂਦਾ ਸੀ ਮਾਫੀਆ ਦੇ ਖਿਲਾਫ, ਅੱਜ ਉਹ ਵੀ ਬਦਲ ਗਏ। ਲੋਕਾਂ ਦੀਆਂ ਜਿਹੜੀਆਂ ਮੰਗਾਂ ਤੀਆਂ, ਲੋਕਾਂ ਨਾਲ ਵਾਅਦੇ ਕੀਤੇ ਤੇ ਉਹਨਾਂ ਤੋਂ ਮੂੰਹ ਮੋੜਦੇ ਜਾਂਦੇ ਰਹੇ ਜਾ ਰਹੇ ਨੇ। ਇਸ ਲਈ ਪਰਮਾਤਮਾ ਇਹ ਮੌਜੂਦਾ ਸਰਕਾਰ ਨੂੰ ਵੀ ਸੁਮੱਤ ਦੇਵੇ। ਔਰ ਮੈਂ ਉਰੇ ਆਉਣ 'ਤੇ ਸਿੱਧੂ ਸਾਹਿਬ ਦਾ, ਤੁਹਾਡਾ, ਮੀਡੀਆ ਵਾਲਿਆਂ ਦਾ, ਬਹੁਤ ਸਾਰੇ ਵਕੀਲ ਸਾਹਿਬਾਨ ਸਾਥੀ ਆਏ ਨੇ, ਮੈਂ ਪਰਿਵਾਰ ਵੱਲੋਂ, ਭੈਣ ਜੀ ਉਹਨਾਂ ਵੱਲੋਂ ਇਹਨਾਂ ਦਾ, ਸਿੱਧੂ ਸਾਹਿਬ ਦਾ ਵੀ ਧੰਨਵਾਦ ਕਰਦਾ ਔਰ ਤੁਹਾਡਾ ਵੀ ਧੰਨਵਾਦ ਕਰਦਾ।
Shamla Chandar Building Maintenance Handyman under Checkatrade platform is now available on your local London area. He has more than five years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at w w w dot checkatrade dot com. I D number nine two one seven six zero. Shamla Chandar Consultant. Call him on this number zero seven four triple eight four one one six one.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।